ਤਾਂ ਦੱਸ ਦਈਏ, ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਮਹੱਤਵਪੂਰਨ ਮੁੱਦੇ ਉੱਤੇ ਸੰਬੋਧਨ ਕਰਦੇ ਹੋਏ ਕਿਹਾ ਕਿ ਪੰਜਾਬ ਦੇ ਡਿਪੂ ਹੋਲਡਰਾਂ ਨੂੰ ਮੁੱਖ ਮੰਤਰੀ ਦੀ ਸਰਕਾਰ ਨੇ ਚੰਗਾ ਆਰਥਿਕ ਹੁਲਾਰਾ ਦਿੱਤਾ ਹੈ। ਤਾਂ ਉੱਥੇ ਖੁਰਾਕ ਅਤੇ ਸਿਵਲ ਸਪਲਾਈ ਮੰਤਰੀ ਨੇ ਮੀਡੀਆ ਦੇ ਨਾਲ ਇਸ ਦੇ ਵੇਰਵੇ ਵੀ ਸਾਂਝੇ ਕੀਤੇ ਨੇ। ਉਹਨਾਂ ਕਿਹਾ ਕਿ ਵਿੱਤ ਮੰਤਰੀ ਪੰਜਾਬ ਨੂੰ ਨਾਲ ਲੈ ਕੇ ਕੇਂਦਰੀ ਖੁਰਾਕ ਮੰਤਰੀ ਪ੍ਰਹਿਲਾਦ ਜੋਸ਼ੀ ਦੇ ਨਾਲ ਬੈਠਕ ਦੇ ਵਿੱਚ ਚੰਗੀ ਅਤੇ ਉਸਾਰੂ ਗੱਲਬਾਤ ਹੋਈ ਹੈ, ਜਿਸ ਦੇ ਵਿੱਚ ਅਸੀਂ ਸਪਸ਼ਟ ਕੀਤਾ ਹੈ ਕਿ ਕੇਂਦਰ ਵੱਲੋਂ ਪੰਜਾਬ ਦਾ ਬਕਾਇਆ ਪੇਂਡੂ ਵਿਕਾਸ ਫੰਡ ਅਤੇ ਵਾਸੀਆਂ ਦਾ ਹੱਕ ਹੈ, ਇਸ ਦੇ ਵਿੱਚ ਕੋਈ ਕਟੌਤੀ ਕਬੂਲ ਨਹੀਂ ਕੀਤੀ ਜਾਵੇਗੀ। ਇਸ ਦੇ ਇਸ ਤੇ ਇਸ ਸੰਬੰਧੀ ਜੋ ਵੀ ਯਤਨ ਅੱਗੇ ਲੋੜੀਂਦੇ ਹੋਣਗੇ, ਉਸ ਤੇ ਆਮ ਆਦਮੀ ਪਾਰਟੀ ਸਰਕਾਰ ਜਿਹੜਾ ਕਿ ਹਰ ਕਦਮ ਚੁੱਕੇਗੀ।
ਅ, ਪੰਜਾਬ ਦੇ ਫੂਡ ਸਪਲਾਈ ਮਹਿਕਮੇ ਵੱਲੋਂ ਅ, ਇੱਕ ਬੜੀ ਸ਼ਾਨਦਾਰ ਅ, ਜਿਹੜੀ ਅਨਾਉਂਸਮੈਂਟ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲਈ ਆਇਆ। ਪੰਜਾਬ ਦੇ ਅੰਦਰ ਅ, ਜਿਹੜੇ ਡੀਪੂ ਹੋਲਡਰ ਨੇ ਸਾਡੇ, ਉਹਨਾਂ ਵੱਲੋਂ ਕਈ ਵਾਰ ਡਿਮਾਂਡ ਆਉਂਦੀ ਰਹੀ ਹੈ, ਮੰਗ ਆਉਂਦੀ ਰਹੀ ਹੈ ਕਿ ਸਾਡੀ ਜਿਹੜੀ ਮਾਰਜਨ ਮਨੀ ਹੈ, ਉਹ ਉਹਨੂੰ ਵਧਾਇਆ ਜਾਵੇ, ਕਿਉਂਕਿ ਲੰਬੇ ਅਰਸੇ ਤੋਂ ਜਿਹੜੀ ਮਾਰਜਨ ਮਨੀ ਉਹਨਾਂ ਨੂੰ ਮਿਲਦੀ ਹੈ, ਉਹਦੇ ਵਿੱਚ ਕੋਈ ਵਾਧਾ ਨਹੀਂ ਸੀ ਕੀਤਾ ਗਿਆ। ਸੋ ਅ, ਕਈ ਵਾਰ ਉਹਨਾਂ ਨੇ ਸਾਨੂੰ ਮਿਲ ਕੇ ਰਿਕੁਐਸਟ ਵੀ ਕੀਤੀ, ਅ, ਚਿੱਠੀ ਪੱਤਰ ਰਾਹੀਂ ਵੀ ਅ, ਉਹਨਾਂ ਵੱਲੋਂ ਇਹ ਮੰਗ ਪੰਜਾਬ ਸਰਕਾਰ ਕੋਲ ਰੱਖੀ ਜਾਂਦੀ ਰਹੀ ਹੈ। ਸੋ ਅ, ਉਹਨਾਂ ਦੀ ਇਸ ਮੰਗ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਦਾ ਖੁਰਾਕ ਤੇ ਸਿਵਲ ਸਪਲਾਈ ਮਹਿਕਮੇ ਵੱਲੋਂ ਇੱਕ ਤਜਵੀਜ਼ ਇੱਕ ਤਜਵੀਜ਼ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅੱਗੇ ਰੱਖੀ ਸੀਗੀ ਉਹਨਾਂ ਦੀ ਮੰਗ ਦੇ ਆਧਾਰ ਤੇ। ਸੋ ਉਸ ਤਜਵੀਜ਼ ਨੂੰ ਪ੍ਰਵਾਨ ਕਰਦਿਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਹ, ਇੱਕ ਬਹੁਤ ਹੀ ਅਹ, ਮੈਂ ਸਮਝਦਾ ਵੀ ਕਿ ਇਤਿਹਾਸਕ ਫੈਸਲਾ ਜਿਹੜੇ ਡੀਪੂ ਹੋਲਡਰ ਨੇ ਉਹਨਾਂ ਦੀ ਆਰਥਿਕ ਸਥਿਤੀ ਨੂੰ ਬਿਹਤਰ ਬਣਾਉਣ ਦੇ ਲਈ ਚੱਕਿਆ। ਸੋ ਅਹ, ਮੈਂ ਇਸ ਕੜੀ ਨੂੰ ਅੱਗੇ ਤੋਰਦਾ ਹੋਇਆ ਤੁਹਾਡੇ ਨਾਲ ਸ਼ੇਅਰ ਕਰਦਾ ਖੁਸ਼ੀ ਵੀ ਮਹਿਸੂਸ ਕਰ ਰਿਹਾ ਕਿ ਪੰਜਾਬ ਦੇ ਅੰਦਰ ਪਹਿਲੋਂ ਜਿਹੜੇ ਅਨਾਜ ਦੇ ਵਿੱਚੋਂ ਮਾਰਜਨ ਮਨੀ ਕਮਿਸ਼ਨ ਜਿਹੜੀ ਮਿਲਦੀ ਸੀਗੀ ਡੀਪੂ ਹੋਲਡਰਾਂ ਨੂੰ, ਉਹ ਪੰਜਾਹ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਮਿਲਦੀ ਸੀਗੀ। ਪੰਜਾਹ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਮਾਰਜਨ ਮਨੀ ਉਹਨਾਂ ਨੂੰ ਮਿਲਦੀ ਸੀਗੀ। ਸੋ ਇਹਦੇ ਵਿੱਚ ਬਹੁਤ ਵੱਡਾ ਵਾਧਾ ਕਰਦਿਆਂ, ਚਾਲੀ ਰੁਪਏ ਹੋਰ ਵਾਧਾ ਕਰਦਿਆਂ, ਹੁਣ ਇਹ ਪੰਜਾਹ ਰੁਪਏ ਦੀ ਥਾਂ ਨੱਬੇ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਉਹਨਾਂ ਨੂੰ ਇਹ ਜਿਹੜਾ ਮਾਰਜਨ ਮਨੀ ਆ, ਉਹ ਉਹ ਹੁਣ ਮਿਲਣੀ ਸਰਕਾਰ ਨੇ ਮਤਲਬ ਸ਼ੁਰੂ ਕੀਤੀ ਆ। ਸੋ ਇਹ ਮਾਰਜਨ ਮਨੀ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਪਿਛਲੇ ਛੇ ਮਹੀਨੇ ਤੋਂ ਪਿੱਛੇ ਜਾ ਕੇ ਅਸੀਂ ਜਿਹੜੀ ਉਹਨਾਂ ਨੂੰ ਇਹ ਜਿਹੜੀ ਲਾਗੂ ਕੀਤੀ ਆ। ਸੋ ਇਹਦਾ ਬਣਦਾ ਜਿਹੜਾ ਅਠੱਤੀ ਕਰੋੜ ਰੁਪਈਆ ਅੱਜ ਦੀ ਡੇਟ ਤੱਕ ਉਹ ਵੀ ਜਿਹੜਾ ਉਹਨੂੰ ਜਾਰੀ ਕਰ ਦਿੱਤਾ। ਸੋ ਮੁੱਖ ਤੌਰ ਤੇ ਲਗਭਗ ਦੁੱਗਣੀ ਆਪਾਂ ਕਹਿ ਸਕਦੇ ਹਾਂ, ਨੱਬੇ ਰੁਪਏ ਹੁਣ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜੀ ਕਮਿਸ਼ਨ ਆ ਉਹਨਾਂ ਨੂੰ ਮਿਲਿਆ ਕਰੂਗੀ। ਇਹਦੀ ਅਦਾਇਗੀ ਵੀ ਸ਼ੁਰੂ ਕਰ ਦਿੱਤੀ ਹੈ। ਸੋ ਇਹਦੇ ਨਾਲ ਚੌਦਾਂ ਹਜ਼ਾਰ ਚਾਰ ਸੌ ਜਿਹੜੇ ਰਾਸ਼ਨ ਡਿਪੂ ਨੇ ਪੰਜਾਬ ਦੇ ਅੰਦਰ, ਚੌਦਾਂ ਹਜ਼ਾਰ ਚਾਰ ਸੌ, ਇਹ ਬਹੁਤ ਵੱਡਾ ਉਹਨਾਂ ਨੂੰ ਜਿਹੜਾ ਮਤਲਬ ਮੈਂ ਸਮਝਦਾ ਵੀ ਆਰਥਿਕ ਲਾਭ ਮਿਲਿਆ। ਸੋ ਇਹਦੇ ਨਾਲ ਪੰਜਾਬ ਸਰਕਾਰ ਨੇ ਸਤਾਰਾਂ ਕਰੋੜ ਚਾਲੀ ਲੱਖ ਰੁਪਈਆ ਆਪਣੇ ਵੱਲੋਂ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਦਿੱਤਾ ਜਾਣਾ। ਸੋ ਸਾਲਾਨਾ ਜਿਹੜਾ ਟੋਟਲ ਮਾਰਜਨ ਮਨੀ ਉਹਨਾਂ ਨੂੰ ਦਿੱਤੀ ਜਾਣੀ ਹੈ ਉਹ ਅਠੱਤਰ ਲੱਖ ਅਠੱਤਰ ਕਰੋੜ ਚਾਲੀ ਲੱਖ ਦੇ ਕਰੀਬ ਜਿਹੜੀ ਉਹ ਸਾਲਾਨਾ ਉਹਨਾਂ ਨੂੰ ਮਾਰਜਨ ਮਨੀ ਜਿਹੜੀ ਆ ਉਹ ਦਿੱਤੀ ਜਾਇਆ ਕਰੂਗੀ। ਸੋ ਉਦਾਹਰਨ ਦੇ ਤੌਰ ਤੇ ਪੰਜਾਬ ਦੇ ਅੰਦਰ ਦੋ ਸੌ ਜੇ ਕਿਸੇ ਡੀਪੂ ਹੋਲਡਰ ਕੋ ਕਾਰ ਨੇ ਤੇ ਜੇ ਪਰ ਕਾਰ ਦੇ ਉੱਤੇ ਅਸੀਂ ਚਾਰ ਜੀ ਲਾਈਏ, ਕਿਤੇ ਤਿੰਨ ਹੋ ਸਕਦੇ, ਕਿਤੇ ਪੰਜ ਹੋ ਸਕਦੇ ਆ, ਤੇ ਅੱਠ ਸੌ ਲਾਭਪਾਤਰੀ ਬਣਦੇ ਆ। ਤੇ ਇਹਨਾਂ ਦੋ ਸੌ ਕਾਰਡ ਦੇ ਉੱਤੇ ਪਹਿਲੋਂ ਉਹਨਾਂ ਨੂੰ ਚੌਵੀ ਹਜ਼ਾਰ ਰੁਪਇਆ ਸਾਲਾਨਾ ਜਿਹੜੀ ਉਹ ਮਾਰਜਨ ਮਨੀ ਜਾਂਦੀ ਸੀਗੀ, ਕਮਿਸ਼ਨ ਉਹਨਾਂ ਨੂੰ ਜਾਂਦਾ ਸੀਗਾ, ਜਿਹੜਾ ਹੁਣ ਵੱਧ ਕੇ ਤਰਤਾਲੀ ਹਜ਼ਾਰ ਦੋ ਸੌ ਰੁਪਇਆ ਸਾਲਾਨਾ ਹੁਣ ਮਾਰਜਨ ਮਨੀ ਜਿਹੜੀ ਉਹਨਾਂ ਦੇ ਖਾਤੇ 'ਚ ਜਾਇਆ ਕਰੂਗੀ। ਉਂਝ ਕਈ ਥਾਵਾਂ ਤੇ ਦੋ ਸੌ ਤੋਂ ਵੱਧ ਵੀ ਕਾਰਡ ਹੈਗੇ ਆ। ਸੋ ਮੈਂ ਸਮਝਦਾ ਕਿ ਇਹ ਅੱਠ ਸਾਲ ਬਾਅਦ, ਲਾਸਟ ਟਾਈਮ ਦੋ ਹਜ਼ਾਰ ਸੋਲਾਂ 'ਚ ਇਹਦੇ 'ਚ ਵਾਧਾ ਹੋਇਆ ਹੋਵੇਗਾ ਦਸ ਰੁਪਈਏ, ਅੱਠ ਸਾਲ ਬਾਅਦ ਇਹ ਬਹੁਤ ਹੀ ਮੈਂ ਸਮਝਦਾ ਕਿ ਇਤਿਹਾਸਕ ਫੈਸਲਾ ਜਿਹੜਾ ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ। ਔਰ ਇਸ ਫੈਸਲੇ ਦੇ ਨਾਲ ਜਿਹੜੇ ਸਾਡੇ ਡੀਪੂ ਹੋਲਡਰ ਨੇ, ਪਿੰਡਾਂ ਜਾਂ ਸ਼ਹਿਰਾਂ 'ਚੋਂ ਅਨਾਜ ਵੰਡਦੇ ਆ, ਉਹਨਾਂ ਨੂੰ ਇਹਦਾ ਬੜਾ ਵੱਡਾ ਆਰਥਿਕ ਲਾਭ ਜਿਹੜਾ ਉਹ ਮਿਲਣਾ ਸ਼ੁਰੂ ਹੋਇਆ। ਸੋ ਮੈਂ ਸਮਝਦਾ ਕਿ ਪੰਜਾਬ ਸਰਕਾਰ ਜਿੱਥੇ ਬਾਕੀ ਫੈਕਲਟੀਆਂ ਦਾ, ਬਾਕੀ ਵਰਗਾਂ ਦਾ ਵੱਖੋ ਵੱਖਰੇ ਸਵਾਲਾਂ ਦੇ ਉੱਤੇ ਵੱਡੇ ਕੰਮ ਕਰ ਰਹੀ ਹੈ, ਵੱਡੇ ਫੈਸਲੇ ਪਿਛਲੇ ਸਮੇਂ ਦੇ ਵਿੱਚ ਪੰਜਾਬ ਨੇ, ਪੰਜਾਬ ਦੀ ਸਰਕਾਰ ਨੇ ਪੰਜਾਬੀਆਂ ਦੀ ਆਰਥਿਕ ਬਿਹਤਰੀ ਲਈ ਕੀਤੇ ਆ, ਉੱਥੇ ਪੰਜਾਬ ਦਾ ਖੁਰਾਕ ਤੇ ਸਿਵਲ ਸਪਲਾਈ ਮਹਿਕਮਾ ਜਿਹੜਾ ਲਗਾਤਾਰ ਆਪਣੇ ਕੰਜ਼ਿਊਮਰ ਨੂੰ ਲਗਾਤਾਰ ਇਸ ਘੇਰੇ ਚ ਆਉਂਦੇ ਸਾਰੇ ਉਹ ਲੋਕ, ਚਾਹੇ ਉਹ ਡੀਪੂ ਹੋਲਡਰ ਨੇ, ਚਾਹੇ ਸਾਡੇ ਲਾਭਪਾਤਰੀ ਨੇ, ਸੋ ਹਰ ਵੇਲੇ ਹਰ ਘੜੀ ਜਿਹੜਾ ਉਹਨਾਂ ਦੀ ਬਿਹਤਰੀ ਦੇ ਲਈ, ਉਹਨਾਂ ਨੂੰ ਚੰਗੀਆਂ ਸੇਵਾਵਾਂ ਦੇਣ ਲਈ, ਉਹਨਾਂ ਨੂੰ ਹੋਰ ਆਰਥਿਕ ਲਾਭ ਵਾਧੂ ਮਿਲੇ ਤੇ ਲਗਾਤਾਰ ਜਿਹੜੀ ਹੈ ਪੰਜਾਬ ਸਰਕਾਰ ਕੰਮ ਕਰਦੀ ਹੈ। ਸੋ ਅੱਜ ਮੈਂ ਇਹ ਮੋਟੇ ਤੌਰ ਤੇ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਨ ਲਈ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਸੋ ਉਹਨਾਂ ਸਾਰੇ ਹੀ ਚੌਦਾਂ ਹਜ਼ਾਰ ਚਾਰ ਸੌ ਪੰਜਾਬ ਦੇ ਜਿਹੜੇ ਡੀਪੂ ਹੋਲਡਰ ਨੇ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਵਧਾਈਆਂ, ਮੇਰੇ ਵੱਲੋਂ ਵੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ।
ਪਿਛਲੇ ਦਿਨਾਂ ਦੇ ਵਿੱਚ ਆਰਡੀਐਫ ਨੂੰ ਲੈ ਕੇ ਤੁਸੀਂ ਕੇਂਦਰ ਨਾਲ ਮੀਟਿੰਗ ਕੀਤੀ ਹੈ, ਉਸ ਦੇ ਵਿੱਚੋਂ ਕੀ ਕੋਈ ਤਰਕ ਨਿਕਲ ਪਾਇਆ?
ਬਿਲਕੁਲ, ਅਸੀਂ ਕੱਲ ਸਾਡੇ ਮਾਨਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੀ ਅਗਵਾਈ 'ਚ ਮੈਂ ਵੀ ਨਾਲ ਸੀਗਾ, ਸਾਡੇ ਮਹਿਕਮੇ ਦੇ ਅਫੀਸਰ ਸਾਹਿਬਾਨ ਵੀ ਨਾਲ ਸੀਗੇ ਔਰ ਕੱਲ ਯੂਨੀਅਨ ਮਿਨਿਸਟਰ ਪ੍ਰਹਲਾਦ ਜੋਸ਼ੀ ਜੀ ਨੂੰ ਮਿਲ ਕੇ ਆਏ ਆ। ਸੋ ਪੰਜਾਬ ਦੀ ਜਿਹੜੀ ਮੰਗ ਹੈ, ਉਸ ਮੰਗ ਨੂੰ ਬੜਾ ਠੋਸ, ਮੈਂ ਸਮਝਦਾ ਵੀ ਤਰਕ ਦੇ ਆਧਾਰ ਤੇ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਰੱਖਿਆ ਔਰ ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਹਮਦਰਦੀ ਨਾਲ ਵਿਚਾਰ ਕਰਨ ਦੀ ਸਾਨੂੰ ਕੱਲ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਬੜੇ ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ ਔਰ ਕਿਉਂਕਿ ਪੰਜਾਬ ਦਾ ਰਾਈਟ ਹੈ ਜਿਹੜਾ ਆਰਡੀਐਫ ਹੈ, ਸੋ ਜਿਹੜੀ ਕਟੌਤੀ ਦੇ ਵਿੱਚ ਕੀ ਮਤਲਬ ਕੀਤੀ ਹੈ, ਇਹ ਕਿਸੇ ਵੀ ਰੂਪ 'ਚ ਸਹਿਣ ਨਹੀਂ ਕੀਤੀ ਜਾਏਗੀ। ਲਗਾਤਾਰ ਉਹ ਪ੍ਰਕਿਰਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ। ਸੋ ਕੱਲ ਵੀ ਬੜੇ ਸਾਰਥਕ ਮਾਹੌਲ 'ਚ ਮੀਟਿੰਗ ਹੋਈ ਹੈ। ਸੋ ਅਗਾਂਹ ਜੋ ਵੀ ਇਹਦੇ ਲਈ ਲੋੜੀਂਦੇ ਸਾਡੇ ਵੱਲੋਂ ਪਹੁੰਚ ਕਰਨੀ ਹੈ, ਕੁਝ ਹੋਣਗੀਆਂ ਤਜਵੀਜ਼ਾਂ, ਉਹਦੇ ਤੇ ਕੰਮ ਕਰਾਂਗੇ।
ਕੁਝ ਨਏ ਉਹਦੇ ਚ ਪਰਸੈਂਟੇਜ ਪਹਿਲਾਂ ਤਿੰਨ ਸੀਗਾ, ਹੁਣ ਦੋ ਕਹਿ ਰਹੇ।
ਹਾਂ ਬਿਲਕੁਲ, ਪਹਿਲੋਂ ਤਿੰਨ ਪਰਸੈਂਟ ਮਿਲਦਾ ਸੀਗਾ ਮਾਰਕੀਟ ਫੀਸ ਤੇ ਤਿੰਨ ਪਰਸੈਂਟ ਹੀ ਮਿਲਦੀ ਸੀਗੀ ਆਰਡੀਐਫ। ਸੋ ਉਹਨਾਂ ਨੇ ਪਿਛਲੇ ਸਮੇਂ ਦੇ ਅੰਦਰ ਜਿਹੜੇ ਇਹਦੇ ਚ ਇਹਨੂੰ ਘਟਾ ਕੇ ਦੋ ਪਰਸੈਂਟ ਕੀਤਾ। ਸੋ ਅਸੀਂ ਕੱਲ ਉਹਨਾਂ ਨਾਲ ਗਿਲਾ ਵੀ ਜ਼ਾਹਰ ਕੀਤਾ। ਸੋ ਉਮੀਦ ਕਰਦੇ ਹਾਂ ਉਹ ਪੰਜਾਬ ਦੀਆਂ ਭਾਵਨਾਵਾਂ ਨੂੰ, ਪੰਜਾਬ ਦੇ ਰਾਈਟ ਨੂੰ ਸਮਝਣਗੇ ਔਰ ਅਸੀਂ ਵੀ ਇਹਦੇ ਉੱਤੇ ਲਗਾਤਾਰ ਵਰਕ ਕਰਾਂਗੇ। ਨਹੀਂ, ਅਸੀਂ ਕੱਲ ਮਿਲ ਕੇ ਆਏ ਹਾਂ ਜੇ ਔਰ ਅਜੇ ਤਾਂ ਪ੍ਰਕਿਰਿਆ ਸ਼ੁਰੂ ਹੋਈ ਹੈ ਔਰ ਉਮੀਦ ਕਰਦੇ ਹਾਂ ਵੀ ਕੋਈ ਇਹਦੇ 'ਚ ਚੰਗਾ ਰਿਜ਼ਲਟ ਨਿਕਲੇ। ਨਹੀਂ, ਸੁਪਰੀਮ ਕੋਰਟ ਇਸੇ ਕਰਕੇ ਜਾਣਾ ਪਿਆ ਸੀਗਾ ਕਿ ਉਹ ਪੰਜਾਬ ਦੇ ਅਧਿਕਾਰ ਨੂੰ ਮੰਨ ਨਹੀਂ ਰਹੇ ਸਨ। ਸੋ ਕੇਸ ਉਸੇ ਸੰਦਰਭ 'ਚ ਕੀਤਾ ਸੀ। ਜੇ ਸਾਡਾ ਮਾਮਲਾ ਮਤਲਬ ਸਾਲਵ ਹੋ ਜਾਵੇ ਤੇ ਕੇਸਾਂ ਬਾਰੇ ਵਿਚਾਰ ਕੀਤੀ ਜਾ ਸਕਦੀ।
तो आउट ऑफ कोर्ट सेटलमेंट करने की तैयारी?
ਹਾਂ, ਇਹ ਯਤਨ ਕੀਤੇ ਜਾ ਰਹੇ।
सर, और डिपोज की जो बात है, क्या और कोर्ट जो सरकार बढ़ाने की सोच रही है? क्योंकि ऑलरेडी जितने एक बार हमने देखा कि लिफ्टिंग में कई सारी चीजें इस तरह की।
ਹਾਂ, ਬਿਲਕੁਲ ਬਿਲਕੁਲ, ਅ, ਅ, ਬੜਾ ਤੁਹਾਡਾ ਅੱਛਾ ਸਵਾਲ ਹੈ। ਪੰਜਾਬ ਦੇ ਅੰਦਰ ਅ, ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ
ਜੋ ਮਾਰਕੀਟ ਚੱਲਦਾ
ਖੁਰਾਕ ਤੇ ਸਿਵਲ ਸਪਲਾਈ ਮਹਿਕਮੇ ਨੇ ਪੰਜਾਬ ਦੇ ਵਿੱਚ ਹੋਰ ਅ, ਜਿਹੜੇ ਡੀਪੂਆਂ ਦੀ ਵੈਕੈਂਸੀਆਂ ਕੱਢੀਆਂ ਨੇ। ਸੋ ਮੈਂ ਅ, ਤੁਹਾਡੇ ਨਾਲ ਸ਼ੇਅਰ ਕਰਦਾ ਕਿ ਅੱਠ ਹਜ਼ਾਰ ਚਾਲੀ ਅੱਠ ਹਜ਼ਾਰ ਚਾਲੀ ਪੇਂਡੂ ਖੇਤਰ ਦੇ ਅੰਦਰ ਔਰ ਸਤਾਰਾਂ ਸੌ ਬਤਾਲੀ ਸਤਾਰਾਂ ਸੌ ਬਤਾਲੀ ਸ਼ਹਿਰੀ ਖੇਤਰ ਦੇ ਅੰਦਰ ਟੋਟਲ ਨੌ ਹਜ਼ਾਰ ਸੱਤ ਸੌ ਬਾਨਵੇਂ ਨੌ ਹਜ਼ਾਰ ਸੱਤ ਸੌ ਬਾਨਵੇਂ ਹੋਰ ਸਰਕਾਰੀ ਰਾਸ਼ਨ ਡੀਪੂ ਪੰਜਾਬ 'ਚ ਜਿਹੜੇ ਉਹ ਖੋਲੇ ਜਾਣੇ ਆ।
ਉਸ ਵੇਲੇ ਪੰਜਾਹ ਹਜ਼ਾਰ ਬਜਟ ਸੀਗਾ ਸੈੱਟ ਸਾਰਾ ਪੰਜਾਹ ਇਹ ਜਿਹੜਾ ਲਿਆ ਸੀ ਨਾ ਮੈਂ ਅੱਠ ਹਜ਼ਾਰ ਸਾਰਾ, ਠੀਕ ਹੈ ਨਾ? ਮੈਂ ਵੀ
ਸੋ ਉਹਦਾ ਪ੍ਰੋਸੈਸ ਚੱਲ ਰਿਹਾ, ਪੰਜ ਦਸੰਬਰ ਲਾਸਟ ਡੇਟ ਆ ਅਪਲਾਈ ਕਰਨ ਦੀ।
ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ। ਮੈਂ ਕਹਿ ਰਿਹਾ ਜਿਹੜੇ ਦਸ ਸਾਲ ਪੁਰਾਣੇ।
ਸੋ ਸਾਰਾ ਉਸ ਪੋਰਟਲ ਤੇ ਜਾ ਕੇ ਅਹ, ਜਿਹੜੀਆਂ ਵੀ ਉੱਥੇ ਅਹ, ਉਹਦੀਆਂ ਉਹ ਰਿਕੁਆਇਰਮੈਂਟ ਹੈਗੀ ਆ, ਉਹ ਲੋਕ ਭਰ ਰਹੇ ਆ। ਸੋ ਅਹ, ਇਹ ਜਿਹੜਾ ਲਗਭਗ ਦਸ ਹਜ਼ਾਰ ਡੀਪੂ ਮੈਂ ਕਹਿ- ਜੇ ਕਵਾਂ ਤੇ ਪੰਜਾਬ ਦੇ ਵਿੱਚ ਹੋਰ ਜਿਹੜਾ ਆਉਣ ਵਾਲੇ ਦਿਨਾਂ 'ਚ ਉਹ ਖੁੱਲੇਗਾ। ਸੋ ਉਹ ਪ੍ਰਕਿਰਿਆ ਪੰਜਾਬ 'ਚ ਚੱਲ ਰਹੀ ਹੈ।